ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਜਿਵੇਂ ਕਿ ਸਭ ਨੂੰ ਪਤਾ ਹੈ ਜੀ ਭਾਈ, ਸ਼ਹੀਦੀ ਦਿਨ ਚੱਲ ਰਹੇ ਹੈ ਨਾ, ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਕਰਦੇ ਆ। ਤੇ ਜੀ ਗੈਸਟ ਆ ਰਹੇ ਆ ਜੀ ਦਿੱਲੀ ਤੋਂ ਭੂਆ ਜੀ ਹੋਣੀ, ਤੇ ਉਹਨਾਂ ਨੇ ਦੇਖੋ ਸਾਡੀ ਕਿੰਨੀ ਖਾਤਰਦਾਰੀ ਕਰੀ ਸੀ। ਅਸੀਂ ਵੀ ਥੋੜਾ ਜਿਹਾ ਹਿੱਸਾ ਉਹਨਾਂ ਲਈ ਜ਼ਰੂਰ ਕਰਾਂਗੇ। ਬਾਕੀ ਉਹ ਕਹਿੰਦੇ ਵੀ ਅਸੀਂ ਥੋੜੇ ਜਿਹੇ ਇੱਥੇ ਬਿਮਾਰ ਜੇ ਹੋ ਗਏ, ਸਾਗ ਸੁਗ ਖਾ ਲਿਆ, ਨਹੀਂ ਸੈੱਟ ਬੈਠਿਆ, ਜਿੱਦਾਂ ਵੀ ਆਪਾਂ ਕਹਿ ਦਈਏ। ਸੋ ਸਬਜ਼ੀ ਪਾਣੀ ਵੀ ਬਣਾਉਣਾ ਹੈ, ਉਹਦਾ ਲਈ ਵੀ ਸਮਾਨ ਲੈਣਾ ਹੈ। ਫਿਰ ਅੱਜ ਚਮਕੌਰ ਸਾਹਿਬ ਦਾ ਲਾਸਟ ਦੀਵਾਨ ਹੈ ਜੀ, ਉੱਥੇ ਵੀ ਜਾਣਾ ਹੈ। ਬਹੁਤ ਕੰਮ ਜੇ ਉਲਝੇ ਪਏ ਆ। ਤੇ ਹੁਣ ਅਸੀਂ ਮਾਸੀ ਦੇ ਕੋਲੋਂ ਆਏ ਆ ਜੀ, ਤੇ ਪਰਸ ਵਗੈਰਾ ਤਾਂ ਲੈ ਹੀ ਲੈਣੇ ਜੀ। ਮੈਂ ਤਾਂ ਜੁੱਤੀ ਲਾਉਂਗੀ ਜੀ, ਉਹ ਬਾਹਰ ਪਈ ਆ।
ਅੱਛਾ, ਜੁੱਤੀਆਂ ਭਾਈ ਵੀਰ ਕੋਲ ਬਹੁਤ ਸੋਹਣੀਆਂ ਸੋਹਣੀਆਂ ਪਈਆਂ ਸਾਰੀਆਂ ਹੀ।
ਉਹ ਮੇਰੇ ਨਿਆਣਿਆਂ ਦੇ ਕੱਪੜੇ ਵੀ ਬਾਹਰ ਪਏ ਆ। ਮੈਂ ਸਾਰੀ ਸ਼ਾਪਿੰਗ ਕਰ ਸਕਦੀ, ਦੇਖ ਲਓ ਇੱਕ ਮਿੰਟ।
ਠੀਕ ਹੈ, ਹਾਂ ਭਾਈ ਕੱਪੜੇ ਵੀ ਹੈਗੇ ਆ ਹਨਾ। ਤੇ
ਤੇ ਹੁਣ ਦੇਖੀਏ ਸੋਹਣੇ ਸੋਹਣੇ ਜੀ ਪਰਸ ਵਿੱਚ ਸਾਡੇ ਦੋ ਲੱਗ ਜਿਵੇਂ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਅਸੀਂ ਲੰਦੇ ਹੈ ਨਹੀਂ।
ਅੱਛਾ, ਹੂੰ
ਦਿਲ ਵਾਲਾ ਦੇਖੋ ਕਿੰਨਾ ਸੋਹਣਾ। ਹਾਂਜੀ ਬੱਚੇ,
ਇਹ ਵਾਲਾ ਇਹ ਪੀਸ ਤਾਂ ਬਹੁਤ ਸੋਹਣਾ ਏ, ਪਰ ਇਹ ਵੀਰ ਉਹੀ ਹੈਗੇ ਕਿ ਪਿਛਲੀ ਵੀਡੀਓ 'ਚ ਵੀ ਦਿਖਾਇਆ ਤਾਂ ਆਪਾਂ ਇਹ, ਕਿ ਵਿਕੀ ਜਾਂਦੇ ਪੀਸ ਨਾਲ ਦੇ ਚੇਂਜ ਹੋ ਗਿਆ ਹੈ, ਵਿਕੀ ਜਾਂਦੇ ਨਾਲ ਦੀ ਨਾਲ ਭਾਈ।
ਕੱਢ ਕੇ ਦਿਖਾਇਓ।
ਇਹ ਇਕੱਠੇ ਇਕੱਠੇ ਪੀਸ ਲਿਆਂਦੇ ਹੋਣੇ ਹਨਾ।
ਉਰੇ ਆ, ਉਰੇ ਆ, ਲੈ ਕੇ ਦਿਖਾ ਜੀਜੀ ਨੂੰ।
ਤੇ ਪਰਸ ਬਹੁਤ ਸੋਹਣਾ ਭਾਈ।
ਏਦਾਂ ਏਦਾਂ ਫੜ, ਏਦਾਂ ਛੱਡ,
ਇੱਧਰਲੇ ਹੱਥ ਕੇ ਫੜੀਦਾ ਪੁੱਤ, ਦੂਜੇ ਨਾਲ ਫੜਨਾ ਤਾਂ।
ਏਦਾਂ ਲੈ ਕੇ ਜੀਜੀ ਨੂੰ ਫੋਟੋ ਖਿਚਾ, ਜੀਜੀ ਕੋ ਫੋਟੋ ਖਿਚਾ, ਦੇਖ ਕੇ ਜੀਜੀ ਨੂੰ ਫੋਟੋ ਖਿਚਾ।
ਇੱਧਰ ਦੇਖ, ਉਹਦੀ ਵਿਚਾਰੀ ਦੀ ਚੁੰਡੀ ਦਾ ਗਾਂ ਵੀ।
ਇੱਕ ਮਿੰਟ ਲਓ, ਲਓ ਜੀਜੀ ਨੂੰ ਫੋਟੋ ਖਿਚਾ।
ਇੱਧਰ ਦੇਖ ਪੁੱਤ। ਹਾਂ ਠੀਕ ਆ।
ਸੋਹਣਾ ਲੱਗਦਾ ਸ਼ੁਭ, ਦਿਖਾਈ ਦਿਖਾਈ।
ਹਾਂ ਆ ਦੇਖ, ਇੱਕ ਕਲਰ ਆ ਗਿਆ ਇਹਦੇ ਚ, ਇਹ ਵੀ ਸੋਹਣਾ ਹੀ ਕਲਰ ਹਨਾ।
ਲਿੰਨੇ ਆ ਟੌਰ ਖਾਤਰ ਮੈਚਿੰਗ ਸੂਟ ਦੇ ਲਿੰਨੇ ਆ, ਜਿਹਨਾਂ ਨੂੰ ਸ਼ੌਂਕ।
ਹਾਂ ਹਾਂ, ਜਿਹਨੂੰ ਸ਼ੌਂਕ ਆ ਬਿਲਕੁਲ। ਤੇ ਬਹੁਤ ਵਧੀਆ ਭਾਈ।
ਜੁੱਤੀਆਂ ਵੀ ਸੋਹਣੀਆਂ ਪਈਆਂ ਨੇ ਤਾਂ।
ਹੈਂ
ਲਓ ਮੰਮੀ, ਇਹਨਾਂ ਨੂੰ ਟੰਗ ਲਓ ਭਾਜੀ, ਇਹਦਾ ਇੱਕ ਵਾਰੀ ਸਟੋਨ ਸਟੂਨ ਗਿਰ ਗਿਆ ਨਾ, ਔਖਾ ਹੋ ਜਾਣਾ ਫੇਰ ਵੀ।
ਹਾਂ, ਫੇਰ ਮੁਸ਼ਕਲ ਹੋ ਜਾਂਦਾ
ਚਲੋ ਕਿਹੜੇ ਖਾਏ? ਉਹ ਡੂਆ ਆ, ਡੂਆ
ਪੁੱਤ।
ਉਹਦੇ ਨਾਲ ਹੀ ਆ ਦੂਆ।
ਇਹਨੂੰ ਦੱਸ ਕਿਆ ਸ਼ੌਂਕ ਆ ਡੂਆ।
ਉਹ ਨਹੀਂ ਨਿਆਣੇ ਤੇ ਉਹ ਰੱਸੀਆਂ ਜਿਹੀਆਂ ਨਾ ਟੁੱਟ ਜਾਣ ਜਿਹੜੀਆਂ
ਨਹੀਂ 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 ਨਹੀਂ, ਇੰਨਾ ਤਾਂ ਸਮਝਦਾਰ ਹੈ, ਐ ਨਹੀਂ।
ਚੱਲ ਦੇ ਦੇ ਪੁੱਤ, ਦੇ ਦੇ।
ਲੈਣਾ ਤਾਂ ਲੈਣਾ
ਲੈ
ਪਰਸ ਜਿੱਡੀ ਤੋਂ ਆਪ।
ਕਹਿੰਦੇ ਬਾ ਕਰਦੀ ਹੈ, ਫਿਰ ਤੇਰਾ ਕੁਛ ਨਹੀਂ।
ਹਾਂ
ਖਾਲੀ ਹੈ ਇਹ। ਚੈਨ ਇਹਦੇ ਨਾਲ ਦੀ ਆ,
ਚੈਨ ਪੁੱਤ ਇਹਨੂੰ ਪੈਂਦੀ ਆ।
ਇਹਦੀ ਚੈਨ ਹੈ
ਸੋ ਆਈਏ ਜੀ ਹੁਣ ਮੇਨ ਮੁੱਦੇ ਪਰ
ਇਹ। ਭਾਜੀ ਉਹ ਵਾਲੇ ਪਰਸ ਦਿਖਾਇਓ, ਕਿੰਨਾ ਸੋਹਣਾ।
ਗੱਲ।
ਹਾਂ ਉੱਪਰ, ਹਾਂ ਹਾਂ, ਆਹੀ ਆਹੀ। ਅੱਛਾ ਇਹ ਦੂਸਰੇ ਆ, ਇਹ ਆਹ ਕਿੰਨੇ ਸੋਹਣੇ ਆ।
ਲਟਕਦੇ ਆ।
ਜੇਬਾਂ ਵੀ ਤਿੰਨ ਚਾਰ ਹੈ।
ਹਾਂ, ਤੇ ਗੱਲ ਹੁਣ ਪਹਿਲਾਂ ਪੂਰੀ ਕਰ ਜੈਸਮੀਨ। ਗੱਲ ਐਦਾਂ ਜੀ ਭਾਈ।
ਗੱਲ ਏਦਾਂ ਵੀ ਮੈਂ ਬੈਠੀ ਹਾਂ, ਪਤਾ ਕੀ ਗੱਲ ਆ? ਭੂਆ ਜੀ ਉਹਨਾਂ ਨੇ ਆਉਣਾ ਏ, ਉਹਨਾਂ ਲਈ ਨਾ ਅਸੀਂ ਸ਼ਾਪਿੰਗ, ਇੱਕ ਮਿੰਟ ਪੁੱਤ, ਉਹਨਾਂ ਲਈ ਨਾ ਸ਼ਾਪਿੰਗ ਕਰਨੀ ਆ। ਸ਼ਾਪਿੰਗ ਦੇ ਤੌਰ ਤੇ ਅਸੀਂ ਹੁਣ ਦੇਖਿਆ ਵੀ ਤਿੰਨ ਤਾਂ ਭੂਆ ਜੀ ਨੇ ਆਉਣਾ ਏ, ਇੱਕ ਦੀਦੀ ਨੇ ਆਉਣਾ ਤੇ ਇੱਕ ਆਉਣਾ ਵੀਰ ਨੇ। ਤੇ ਹੁਣ ਅਸੀਂ ਤਿੰਨ ਤਾਂ ਲੈਣੇ ਆ ਜੀ ਪਰਸ, ਇੱਕ ਲੈਣ ਦੀ ਬਣਦੀ ਆ ਸਾਡੀ ਸਲਾਹ ਵੀ ਸੂਟ ਲੈ ਲਈਏ। ਵੀਰ ਨੂੰ ਇਹ ਕਹਿੰਦੇ ਪਰਫਿਊਮ ਵਗੈਰਾ ਜਾਂ ਕੁਝ ਹੋਰ ਦੇਖ ਲੈਂਦੇ ਆ। ਵੀ ਜਦ ਉਹਨਾਂ ਨੇ ਸਾਡਾ ਆਇਆ ਇੰਨਾ ਮਾਣ ਤਾਣ ਕੀਤਾ, ਅਸੀਂ ਕਿਉਂ ਨਹੀਂ ਕਰ ਸਕਦੇ? ਜਿੰਨੇ ਕਿ ਸਾਨੂੰ ਪਰਮਾਤਮਾ ਨੇ ਬਲ ਬਖਸ਼ਿਆ, ਅਸੀਂ ਜ਼ਰੂਰ ਉਹਨਾਂ ਦੀ ਖਾਤਰਦਾਰੀ ਕਰਾਂਗੇ। ਠੀਕ ਆ, ਮੰਮੀ ਨੇ ਤਾਂ ਸਪੈਸ਼ਲ ਸਾਗ ਧਰ ਕੇ ਆਏ ਸੀ ਵੀ ਚੱਲ ਸਾਗ ਖਾਣਗੇ ਖੁਸ਼ ਹੋ ਕੇ। ਉਹ ਕਹਿੰਦੇ ਅਸੀਂ ਸਾਗ ਖਾ ਕੇ ਅੱਕ ਗਏ। ਹੁਣ ਕਰੀਏ ਵੀ
ਉਹ ਆਏ ਹੋਏ ਆ ਨਾ ਮੰਮੀ ਹੁਣ ਇੱਥੇ ਮੋਹਾਲੀ।
2 ਕੁ ਦਿਨ ਹੋ ਗਏ ਨਾ ਉਹਨਾਂ ਨੂੰ ਆਇਆ ਮੈਨੂੰ।
ਹਾਂ, ਆਪਣੀ ਭੈਣ ਕੋਲ ਆਏ ਵੇ ਭੂਆ ਜੀ।
ਕਹਿੰਦੇ ਗੈਸ ਚੜ ਗਈ ਸਿਰ ਨੂੰ, ਡਾਕਟਰ ਤੇ ਦਵਾਈ ਲੈ ਕੇ ਆਂਦੀ। ਹੁਣ ਆਪਾਂ ਤਾਂ ਹਿੱਲੇ ਹੋਏ ਆ ਖਾਣਾ, ਉਹ ਘੱਟ ਕਿਤੇ ਕਦੇ ਖਾਂਦੇ ਹੋਣੇ ਆ, ਇਹ ਫਰਕ ਪੈ ਜਾਂਦਾ ਥੋੜਾ ਜਿਹਾ।
ਉਹ ਨਾਲੇ ਇੱਕ ਗੱਲ ਹੋਰ ਐ, ਹੁਣ ਸ਼ਹਿਰ ਮਾ ਉਹਨਾਂ ਨੇ ਕਿਹੜਾ ਮਤਲਬ ਆਪ ਤੋੜ ਕੇ ਬਣਾਇਆ ਸਾਗ, ਉਹਨਾਂ ਨੇ ਤਾਂ ਖਰੀਦ ਕੇ ਬਣਾ ਲਿਆ। ਹੁਣ ਕਿਆ ਪਤਾ ਕਿੱਕਣਾ ਤਿਆਰ ਹੋਇਆ ਵਾ ਉਹ, ਕਿਵੇਂ ਨਹੀਂ, ਹਨਾ?
ਹਾਂ, ਉਹੀ ਤਾਂ।
ਉਹੀ ਗੱਲ ਆ। ਤੇ ਫੇਰ ਹੁਣ ਅਸੀਂ ਭਾਈ ਵਧੀਆ ਜਿਹਾ ਸੋਹਣਾ ਜਿਹਾ ਲੈਣਾਂਗੇ ਪਰਸ। ਦੇਖੋ ਹੁਣ ਕਿਹੜਾ।
ਪਰਸ ਇੱਕ ਗੱਲ ਸਰਜੂ?
ਜੀ, ਚਾਰ ਲੈਣੇ ਆ।
ਚਾਰ?
ਨਹੀਂ ਜੀ, ਪੰਜ।
ਅੱਛਾ, ਬੱਲੇ ਬੱਲੇ ਬੱਲੇ। ਆਉਣਾ ਕਿਹਨੇ ਕਿਹਨੇ ਆ ਪਹਿਲਾਂ?
ਨਹੀਂ, ਛੇ ਛੇ ਲੈਣੇ ਆ। ਤੁਹਾਨੂੰ ਦੱਸਾਂ ਕਿਵੇਂ? ਤਿੰਨੇ ਤਾਂ ਬੂਆ ਨੇ ਲੈਣੇ ਆ। ਤਿੰਨੇ ਮੇਰੀ ਫੈਮਿਲੀ ਨੇ ਲੈਣੇ, ਇੱਕ ਮੈਂ, ਇੱਕ ਮੰਮੀ, ਇੱਕ ਦੀਦੀ।
ਅੱਛਾ, ਪਹਿਲਾਂ ਭੂਆ ਜੀ ਨੇ ਹੁਣ ਆਉਣਾ ਕਿਹਨੇ ਕਿਹਨੇ ਆ? ਇੱਕ ਤਾਂ ਭੂਆ ਜੀ ਹੋ ਗਏ।
ਤਿੰਨੇ ਭੂਆ ਨੇ ਆਉਣਾ।
ਦੀਦੀ, ਜਿਹਦੇ ਚਾਦਾ ਤੇਰੇ ਕੋਲ ਲੰਗੋਲ।
ਠੀਕ ਆ, ਉਹ ਲੰਗ ਲੈਣਾ ਜੀ ਅਸੀਂ।
ਕੋਈ ਨਹੀਂ।
ਹਾਂ।
ਇੱਕ
ਤਿੰਨੇ ਭੂਆ ਨੇ ਆਉਣਾ ਏ, ਇਹ ਇੱਕ ਦੀਦੀ ਨੇ ਆਉਣਾ ਏ ਤੇ ਇੱਕ ਵੀਰ ਨੇ।
ਭੂਆ ਜੀ ਤਿੰਨ, ਅੱਛਾ।
ਤਿੰਨੇ ਭੈਣਾਂ ਨੇ ਉਹਨਾਂ ਨੇ।
ਤਿੰਨੇ ਭੈਣਾਂ ਨੇ, ਠੀਕ ਆ। ਤੇ ਆਪਾਂ ਇਦਾਂ ਕਰਾਂਗੇ, ਜਿਹੜੇ ਤਿੰਨੇ ਭੂਆ ਜੀ ਆ, ਸ਼ੋਭਾ ਇੱਕ ਮਿੰਟ ਪੁੱਤ, ਜਿਹੜੇ ਤਿੰਨੇ ਭੂਆ ਜੀ ਆ
ਉਹਨਾਂ ਨੂੰ ਪਰਸ ਜਾ ਰਹੇ ਆ।
ਉਹਨਾਂ ਨੂੰ ਪਰਸ ਲੈ ਜੰਨੇ ਤੇ ਭੈਣ ਨੂੰ ਆਪਾਂ ਲੈ ਜਾਂਗੇ ਸੂਟ।
ਉਹ ਕਹਿੰਦੇ ਹੀ ਸੀ, ਕਹਿੰਦੇ ਮੈਂ ਹਲੇ ਤੱਕ ਠੰਡਾ ਦਾ ਕੋਈ ਸੂਟ ਨਹੀਂ ਦਿੱਤਾ।
ਹਾਂ, ਤੇ ਭੈਣ ਜੋਗਾ ਭਾਈ ਸੂਟ ਲੈ ਜਾਣਾ ਤੇ ਭੂਆ ਜੀ ਜੋਗੇ ਤਿੰਨਾਂ ਜੋਗੇ ਪਰਸ ਲੈ ਜਾਣੇ। ਤੇ ਕਰਦੇ ਆ ਜੀ ਫਿਰ ਹੁਣ ਪਰਸ ਸਿਲੈਕਟ, ਦੇਖਦੇ ਆ ਜੀ ਹੁਣ ਕਿਹੜੇ ਕਿਹੜੇ ਪਰਸ ਆਉਂਦੇ ਆ ਸਾਨੂੰ ਪਸੰਦ, ਹਨਾ। ਪਰਸ ਵੈਸੇ ਬਾਈ ਕੋਲ ਸਾਰੇ ਹੀ ਬਹੁਤ ਸੋਹਣੇ ਆ, ਇੱਕ ਨੰਬਰ ਐਨ ਸਾਰੀ ਦੁਕਾਨ ਅੱਗੇ ਵੀ ਤੁਸੀਂ ਦੇਖੀ ਆ ਵੀਰ ਦੀ, ਪਹਿਲਾਂ ਨਾਲੋਂ ਵੀ ਹੁਣ ਇਸ ਵਾਰ ਅਲੱਗ ਜਿਹਾ ਕਹਿ ਲਓ ਵੀ ਆਇਆ ਹੋਇਆ ਏ ਵਧੀਆ।
ਬਹੁਤ ਸੋਹਣੇ ਲੱਗ ਰਹੇ ਆ, ਦੇਖੋ।
ਹਾਂ।
ਜੀ, ਮੈਂ ਕਿਹੋ ਜਿਹੀ ਲੱਗਦੀ ਆ?
ਤੂੰ ਤਾਂ ਪਹਿਲਾਂ ਜਿਹੋ ਜਿਹੀ ਲੱਗਦੀ ਆ, ਪਰਸ
ਪਰਸ ਲੈ ਕੇ ਬੱਲ ਗਈ।
ਮੈਨੂੰ ਦਿਖਾਈ।
ਉਹ ਤਾਂ ਹੋ ਜੀ ਭਲਾ ਪਰਸ ਦੇ ਟੋਰ ਹੋ ਗਈ।
ਹਾਂ
ਮੈਂ ਕੇਜੀ ਲੱਗਦੀ ਆ? ਅਲੀ ਸੋਹਣੀ ਲੱਗਦੀ ਆ।
ਠੀਕ ਲੱਗਦੀ।
ਹਾਂ, ਸੋਹਣੀ ਲੱਗਦੀ ਭਾਈ।
ਤੇ ਭਾਜੀ ਦਿਖਾਓ ਫਿਰ ਵਧੀਆ ਜਿਹੇ ਪਰਸ ਹੈ ਨਾ ਵੀ।
ਦਿਖਾਈ ਵੀਰੇ ਫੇਰ ਪਰਸ ਹੁਣ ਹਨਾ।
ਮੰਮੀ ਦੀਦੀ, ਕਾਲੇ ਰੰਗ ਦਾ।
ਕਾਲੇ ਰੰਗ ਦਾ ਪਰਸ ਦਿਖਾ ਦਿਓ ਜੀ ਪਹਿਲਾਂ। ਨਹੀਂ, ਪਰਸ ਤਾਂ ਯਾਰ ਆ ਵੀ ਬਹੁਤ ਸੋਹਣਾ ਹੈ, ਪਰ ਹੈ ਛਿਟਕੂ ਜਿਹਾ। ਭਾਜੀ, ਇਹਦਾ ਕੀ ਪ੍ਰਾਈਸ ਹੈ ਵੈਸੇ?
ਛੋਟਾ ਹੈ ਨਾ।
850।
850।
हाँ जी,
ਅੱਛਾ, ਇਹਦੇ ਨਾਲ ਦਾ ਹੈ।
ये अलग अलग डिजाइन है, इसके 8 कलर
ਓਕੇ ਓਕੇ, ਇਹਦੇ ਭੈਣ ਭਾਈ ਆ ਇਹ ਸਾਰੇ। ਰਾਈਟ, ਇੱਥੇ ਰੱਖ ਲਓ।
ਭੈਣ ਭਾਈ। ਹਾਂ,
ਸੋਹਣੇ ਆ। ਕੁਛ ਹੋਰ ਦਿਖਾਓ ਵਧੀਆ ਜਾਂ ਯੂਨੀਕ ਜਿਹਾ ਵੀ, ਇਹ ਕਿਸੇ ਕਿਸੇ ਕੋਲੇ ਆ।
ਯੂਨੀਕ ਜਾਂ ਫਿਰ ਆ ਲੈ ਜਾ।
ਮੈਂ ਕੋਕਿਲਾ ਮੋਦੀ ਨਹੀਂ, ਮੈਂ ਕੋਕਿਲਾ ਮੋਦੀ।
ਉਹ ਤਾਂ ਟੋਕਰੀ ਲੱਗ। ਹਾਂ, ਉਹਦੇ ਕੋਲ ਹੁੰਦਾ ਇਹ ਜਾ।
ਮੋਟਾ ਭਾਬੀ, ਮੈਂ ਪੈਸੇ ਦੇਤੀ ਹੂੰ।
ਹਾਂ
ਇਹ ਵੀ ਸੋਹਣੇ ਆ, ਬ੍ਰਾਂਡਡ ਹੈ। ਕਿਹੜੇ ਕਿਹੜੇ ਬ੍ਰਾਂਡ?
इंपोर्टेंट।
ਹਾਂ, ਪਰਸ ਬਹੁਤ ਸੋਹਣੇ ਆ।
ਸੋਹਣੇ ਆ। ਕਿੰਨਾ ਸੋਹਣਾ।
ਬਿਲਕੁਲ ਬਿਲਕੁਲ।
ਜਿਹਨੂੰ ਸ਼ੌਂਕ ਆ ਨਾ ਸਰ, ਕੋਈ ਲੈ ਸਕਦਾ।
ਹਾਂ,
ਮੈਨੂੰ ਸ਼ੌਂਕ ਹੀ ਨਹੀਂ, ਮੈਂ ਕਰਾਂ ਕੀ, ਅੰਨੇ ਪਏ ਮੈਂ।
ਤੈਨੂੰ ਕਿਸੇ ਚੀਜ਼ ਦਾ ਸ਼ੌਂਕ ਹੋਊਗਾ ਵੀ?
ਸਿਰਫ ਬਲੌਗਿੰਗ ਦਾ। ਇਹ ਮੇਰੇ ਚ ਕੁੱਟ ਕੁੱਟ ਕੇ ਪਰ ਬੱਚੇ ਮੈਂ ਕਈ ਵਾਰ ਵੀਡੀਓ ਆਪ ਨਾ ਬਣਾਵਾਂ, ਪਰ ਰਵਿੰਦਰ ਦੀ ਜਾਨ ਖਾ ਲੈਂਦੇ ਵੀ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ।
ਸਾਰੀ ਪਰਸ ਵਧੀਆ ਹੈ,
ਪਰਸ ਸਾਰੇ ਹੀ ਮੰਮੀ ਬਾਈ
ਇਹ
ਸਾਰੇ ਵਧੀਆ ਨੇ।
ਇਹਦੇ ਕੋਲ ਨਾ, ਬਾਈ ਕੋਲ
ਘੈਂਟ ਹੈ ਯਾਰ। ਆ ਦੇਖੋ, ਆਹ ਜ਼ਿੱਪਾਂ ਕਿੰਨੀਆਂ ਸੋਹਣੀਆਂ ਨੇ।
ਤੈਂ ਹੁਣ ਤਾਂ ਕਿਹੜਾ ਦੇਖੀ ਜਾ।
ਸਿਲੈਕਟਡ ਜੇ ਪੀਸ ਹੁੰਦੇ ਆ।
ਹਾਂ,
ਮੈਂ ਕਹਿੰਦਾ ਤਿੰਨ ਚਾਰ ਵਾਰ ਆਪਾਂ ਬਾਈ ਕੋਲ ਤੇ ਉਹ ਲੈ ਕੇ ਗਏ ਹਨਾ।
ਹਾਂ, ਹੋਰ ਇਹ ਚੌਥੀ ਵਾਰ ਆ ਗਈ ਹੁਣੇ, ਪੰਜਵੀਂ ਵਾਰੀ।
ਹਾਂ
ਇਹ ਵੀ ਕਿੰਨਾ ਸੋਹਣਾ ਦੇਖੋ। ਭਾਜੀ, ਇਹਦਾ ਕੀ ਪ੍ਰਾਈਸ ਹੈ ਵੈਸੇ?
1250।
10 ਦਾ 1200।
ਹਾਂ, ਹੋਰ ਕਿਆ, ਤਾਂ ਦਿਖਦਾ ਹੀ ਹੈ ਭਲਾ।
ਇਹ ਕਿੰਨੇ ਦਾ ਹੈ?
ये 11।
ਇਹ 11।
1100।
बाकी के सारे ब्रांड की कॉपी भी मिल जाएगी, सारी ब्रांड की कॉपी।
ਅੱਛਾ, ਸਾਰੇ ਬ੍ਰਾਂਡਾਂ ਦੀ ਕਾਪੀ ਮਿਲ ਜਾਂਦੀ ਆ। ਠੀਕ ਆ ਠੀਕ ਆ। ਕੋਈ ਆਪਣੇ ਕੋਲ ਸਭ ਤੋਂ ਟੌਪ ਵਾਲਾ ਕਿਹੜਾ ਪਿਆ ਪਰਸ
बहुत है अभी मेरे पास, ब्रांड की कॉपी आ रखी है सारी।
ਦੁਕਾਨ 'ਚ ਮਤਲਬ? ਅੱਛਾ, ਉਹ ਉੱਪਰ ਪਈਆਂ ਜਿਹੜੀਆਂ, ਦਿਖਾਇਓ ਤਾਂ ਇੱਕ ਤਾਰ ਕੇ ਜਿਹੜਾ
हाँ,
ਉਹਨਾਂ ਦਾ ਕੀ ਪ੍ਰਾਈਸ ਹੈ ਵੈਸੇ?
ਐਨ।
उसका होगा 1415।
ਦਿਖਾਇਓ ਕਿੱਦਾਂ।
ਲਓ ਭਾਈ, ਬ੍ਰੈਂਡ ਇਹ ਮੈਂ ਕਹਿੰਦਾ ਉਹਦੇ ਨਾਲ ਦਾ ਹੈ ਜਿਹੜਾ ਬਾਹਰ ਤੇ ਆਏ ਹੋਏ ਆ ਜੈਸਮਿਨ, ਹਨਾ?
ਹਾਂ, ਆਹ ਬਾਹਰ ਵਾਲਾ ਹੈ।
ਉਹੀ ਹੈ
ਹੈ
ਮਾਸੀ ਨੂੰ, ਮੰਮੀ ਨੂੰ ਬਾਹਰ ਤੋਂ ਆਇਆ ਵਾ ਨਾ ਇੱਕ ਆਹ ਵਾਲਾ ਜਰਮਨੀ ਦਾ ਮੇਰੇ ਖਿਆਲ ਚ।
ਜਿਹੜੇ ਮੰਮੀ ਔਰ ਮਾਸੀ ਜੀ ਨੂੰ ਆਇਆ ਤਾਂ ਨਾ ਬਾਹਰ ਤੇ। ਹਾਂ, ਸੇਮ ਉਹੀ ਆ, ਸੇਮ ਡਿਟੋ ਉਹੀ ਲੱਗਦਾ,
ਉਹੀ ਕੁਛ ਹੈ, ਥੋੜਾ ਜਿਹਾ ਫਰਕ ਹੈ ਸਰ।
ਉਹੀ ਚੀਜ਼ ਆ। ਥੋੜਾ ਜਿਹਾ ਹੈਗਾ ਫਰਕ ਆ।
ਉਹ ਥੋੜਾ ਜਿਹਾ ਬੜਾ ਏ, ਮੈਂ ਕਹਿੰਦੀ
ਹਾਂ
ਹਾਂ, ਇਹ ਛੋਟੇ ਆ।
ਇਹ ਥੋੜਾ ਛੋਟਾ ਏ।
ਦਿਖਾਈ ਕੰਪਨੀ ਕਿਹੜੀ ਇਹਦੀ?
ਦਿਖਿਆ ਬਾਈ ਨਹੀਂ।
ਉਹ ਅੱਛਾ, ਨਾਮ ਨਹੀਂ ਆਂਦਾ।
नेम नहीं आते।
ਹਾਂ, ਉਹ ਤਾਂ ਪਰਸ ਆਨਲਾਈਨ ਕੱਢੇ ਤੇ ਕਾਫੀ ਮਹਿੰਗੇ ਤੇ ਉਹ।
ਹਾਂ,
ਹਾਂ, ਕਾਫੀ ਮਹਿੰਗੇ ਪਰਸ ਤੇ ਉਹ। ਤੇ ਅੱਛਾ, ਇਹ ਕਾਪੀਆਂ ਫਸਟ ਕਾਪੀ ਆਉਂਦੀਆਂ ਇਹ, ਹਨਾ?
ਕੋਕੋ ਪ੍ਰੋ ਕਿਆ?
हाँ, कोको
ਕੋਕੋ ਰਾਈਨੋ ਰਾਈਓ ਵੀ ਸੋਹਣਾ ਹੈ।
मेन चीज़ है क्वालिटी और सॉफ्टनेस।
ਸੌਫਟ ਆ ਬਿਲਕੁਲ, ਲੈਦਰ, ਪਿਓਰ ਲੈਦਰ ਆ।
ਉਹ ਮੇਰੀ ਗੱਲ ਸੌਫਟਨੈਸ। ਭਾਜੀ, ਵੈਸੇ ਤੁਸੀਂ ਉਰੇ ਕਿੰਨਾ ਸ਼ਾਪ ਖੋਲੀ ਹੈ?
एक साल हो गया मुझे, तो मेरा स्टॉक 15 दिन में ख़त्म हो जाता
ਚਲ ਵਧੀਆ ਗੱਲ ਹੈ, ਜੇ ਰੇਟ ਜੈਨੂਅਲ ਆ ਤਾਂ ਹੀ ਆ। ਇੱਕ ਆ ਵਾਈਟ ਕਲਰ ਵਾਲਾ ਦਿਖਾਇਓ ਉੱਪਰ, ਇਹ ਵੀ ਕਿੰਨਾ ਸੋਹਣਾ।
ਹਾਂ, ਆ ਵੀ ਸੋਹਣਾ ਹੈ।
ਇਹਦਾ ਕੀ ਪ੍ਰਾਈਸ
है। 1200।
ਤੇ?
ਬਾਕੀ ਉਹ ਆ ਬਹੁਤ ਸੋਹਣਾ ਨਾ।
ਦੇਖ ਇੱਥੇ ਦੂਰ ਤਾਂ ਦੇਖ, ਭਾਜੀ ਕਹਿੰਦੇ ਖਰਾਬ ਹੋਈ ਜਾਂਦੇ ਆ।
ਵਾਹ ਜੀ ਵਾਹ, ਬਹੁਤ ਸੋਹਣੇ ਸੋਹਣੇ ਪਰਸ ਆ ਸਾਰੇ।
ਪਾਸੇ ਪਾਸੇ ਕਰਦੇ
ਆਹਾ ਇਹਦੇ ਨਾਲ ਦਾ ਹੀ
सेम है, 1200।
ਸੇਮ ਹੀ ਆ ਦੋਨੇ।
ਸੋਹਣਾ ਹੈ ਨਾ ਉਹ।
ਹੂੰ,
आए हैं वीडियो देख के मेरे पास आए हैं ज़्यादा के लिए।
ਆਏ ਆ ਵੀਡੀਓ ਦੇਖ ਕੇ
ਸਾਡੀ ਵੀਡੀਓ ਦੇਖ ਕੇ।
हाँ।
ਓਕੇ।
ਤਾਂ ਹੀ ਪਹਿਲੇ ਦਿਨ ਬਾਈ ਹਜੇ ਉਹ ਕਰਦਾ ਤਾਂ ਵੀਡੀਓ ਤੇ ਥੋੜਾ ਜਿਹਾ ਇਹ ਇਤਰਾਜ਼ ਜਿਹਾ, ਇਤਰਾਜ਼ ਨਹੀਂ, ਇਹ ਉਪਰਾ ਜਿਹਾ ਲੱਗਦਾ ਤਾਂ ਹੈ।
ਜਿਹੜੀ ਜੱਗ ਜੀ ਆਉਂਦੀ ਤੀ, ਜੱਗ ਜੀ
ਹਾਂ, ਹੁਣ ਬਾਈ ਕਹਿੰਦਾ ਵੀ ਵੀਡੀਓ ਦੇਖ ਕੇ ਭਾਈ ਆਏ ਆ ਗਾਹਕ। ਆ ਵੀ ਬਹੁਤ ਵਧੀਆ ਚੀਜ਼ ਪਈ ਆ ਹਨਾ। ਵੀਡੀਓ ਦੇਖ ਕੇ ਤਾਂ ਸਾਡੀ ਉਹ ਰਾਜਾ ਜਿਹੜਾ ਕੁਲਚੇ ਵਾਲਾ, ਮੈਂ ਉਹਦੇ ਕੋਲ ਜਦ ਵੀ ਜਾਂਦਾ।
ये 300 रुपये का मान लो।
ਹਾਂ
ਯਾਰ ਪਰਸ ਆ ਵੀ ਬੜੇ ਸੋਹਣੇ ਆ।
ਹੂੰ, ਪਰਸ ਤਾਂ ਭਾਈ ਮੰਮੀ ਦੇ ਟਾਈਮ ਵਾਲੇ ਵੀ ਦੇਖਿਆ ਤਾਂ ਸੀ ਪਿਛਲੀ ਵਾਰ, ਹੈ ਮੰਮੀ?
ਹੋਰ
ਜਿਹੜਾ ਬੜੀਆਂ ਬੜੀਆਂ ਡਸੀਆਂ ਵਾਲਾ ਹੁੰਦਾ ਤਾ।
और
ਅੱਗੇ ਉਹੀ ਹੁੰਦੇ ਤੇ ਭਾਈ।
ਹਾਂ, ਆ ਵੀ ਪਰਸ ਸੋਹਣੇ ਆ।
सबको पाई खानी है।
ਚੋਕੋ ਨਹੀਂ ਲੈਣੀ, ਖਿਲਾ ਦਿੰਦੇ ਜੀਜੂ, ਚੋਕੋ ਪਾਈ ਖਿਲਾ ਦੇ।
ਕੋਈ ਨਹੀਂ, ਖਿਲਾ ਦਿੰਦੇ ਪੁੱਤ।
मैं लेके आई है।
ਠੀਕ।
ਲੈ ਕੇ ਆਈ ਆ।
ਪੈਸੇ ਜਿਵੇਂ ਕਰਨ ਨੂੰ ਚੌਥ ਆ।
ਕਿੱਥੇ ਆ? ਘਰੇ ਪਈ ਆ।
ਤੇ ਕੀ ਕਰੀਏ,
ਦੇਖੋ ਭਾਈ, ਹੁਣ ਇਹ ਤੁਹਾਡਾ ਕੰਮ ਹੈ ਇਹ ਚੀਜ਼ ਵਿੱਚ ਤਾਂ। ਹੁਣ ਆਹ ਕਿਆ ਚੀਜ਼ ਆ ਵੀਰੇ?
ਇਹ ਜੇ ਤੁਸੀਂ ਜਮਾ ਹੀ ਨਹੀਂ ਹੱਲ ਕਰਾ ਸਕਦੇ।
ਆਹ ਨਾਲ ਇੱਕ ਛੋਟਾ ਜਿਹਾ ਪਰਸ ਵੀ ਇਹਦੇ,
ये पाउच कौन पाउच है?
ਦਿਖਾਇਓ ਜੀ
ਇਹ ਅਲੱਗ ਜੀ ਚੀਜ਼ ਆ ਹਨਾ।
हाँ,
ਸੁਬਹ ਪੁੱਤ ਇਧਰ ਰੱਖ।
ਹਾਂ,
पाउच टाइप 300 नॉर्मल।
ਇਹਦਾ ਉਹ ਕਿੱਥੇ ਫਿਰ ਇਹ ਡਸੀ ਡੂਸੀ
अंदर अंदर
ਇਹਦੇ ਵਿੱਚੇ ਹੋਣੀ ਡਸੀ ਦੀ। ਇਹ ਕਿਆ ਚੀਜ਼ ਆ ਨਾਲ ਜਿਹੜੀ ਆਹ?
कौन पाउच
ਇਹਦੇ ਵਿੱਚ ਕੀ ਪੈਣਾ ਬੇਟਾ?
कॉइन होते हैं ना, सिक्के।
Coin pouch.
ਅੱਛਾ ਅੱਛਾ, ਸਿੱਕੇ, ਠੀਕ ਆ।
ਇੱਥੇ ਦੇਖ ਲਓ, ਖਰਾਬ ਹੋ ਜਾਣਾ ਭਾਈ ਕਹਿੰਦਾ।
ਇਹ ਵੀ ਸਿਸਟਮ।
ਮੱਥਾ ਟੇਕਣ ਜਿਕੜ ਪਾ ਲੈਂਦੇ ਆ।
ਹਾਂ ਹਾਂ ਹਾਂ,
1 ਰੁਪਿਆ 2 ਰੁਪਈਏ ਪਾ ਦੋ ਇਹਦੇ ਵਿੱਚ ਕਹਿੰਦੇ,
ਹਾਂ
ਇਹਦਾ ਫੇਰ ਇੱਕ ਪਾਸੇ ਹੀ ਵਜਨ ਹੋ ਜਾਣਾ ਸਾਰਾ।
इसके लिए है वो।
ਹਾਂ,
ਇਹਦੇ ਲਈ।
ਹਾਂ, ਬੱਚਿਆਂ ਵਾਸਤੇ ਆ।
ਠੀਕ ਹੈ, ਸੋਹਣਾ ਹੈ ਵੀ ਪਰਸ ਸਭ।
ਠੀਕ ਆ ਠੀਕ ਆ। ਹਾਂ, ਤੇ ਪਰਸ ਸਾਰੇ ਹੀ ਸੋਹਣੇ ਆ ਬਾਈ ਕੋਲ ਹਨਾ, ਐਨ ਬਹੁਤ ਸੋਹਣੀ ਕੁਆਲਿਟੀ ਆ।
ਉਹ ਬੜੀ ਬੜੀ ਆ ਗਈ ਨਾ।
ਵਾਹ ਜੀ ਵਾਹ। ਆ ਵੀ ਚੀਜ਼ ਇੱਕ ਵਾਰ ਤਾਂ ਕਾਫੀ ਚੱਲੀ ਤੀ ਹਨਾ,
अभी बहुत ट्रेंडिंग में है,
ਹੁਣ ਵੀ ਚੱਲੀ ਜਾਂਦੀ।
ਚੱਲੀ ਜਾਂਦੀ ਆ ਵੀ, ਹੋਣੀ।
ਹਾਂ, ਠੀਕ ਆ ਠੀਕ ਆ।
ਇਹ ਤਾਂ ਚੱਲੀ ਜਾਂਦੀ ਐ ਇਹ ਜਿਹੀ ਚੀਜ਼ਾਂ ਛੋਟੇ ਮੋਟੇ।
ਭਾਜੀ ਇਹਦਾ ਕੀ ਪ੍ਰਾਈਸ ਹੈ?
इसका 850।
850। ਵਧੀਆ ਚੀਜ਼ ਆ ਨਾ। ਤੇ ਬਾਈ ਕੋਲ ਭਾਈ ਜੈਂਟਸ ਵੀ ਮਿਲ ਜਾਂਦੇ ਆ ਪਰਸ, ਇੱਧਰ ਜੈਂਟਸ ਪਏ ਆ। ਉਹ ਛੋਟਾ ਜਿਹਾ ਲੈ ਗਿਆ ਪਿਛਲੀ ਵਾਰ ਆ ਇਹਦੇ ਨਾਲ ਦਾ, ਮੈਂ ਤਾਂ ਕਦੇ ਦੇਖਿਆ ਨਹੀਂ ਚੱਕਿਆ ਵਾ।
ਸਾਨੂੰ ਡਰੇ ਇਹੋ ਜਿਹਾ ਪਾਤਾ ਤੁਸੀਂ ਰੱਖ ਕੇ ਵੀ ਸਿੰਘ ਨੇ ਕਰ ਥੋੜੇ।
ਕਾਹਦਾ?
ਮੈਂ ਰੱਖ ਲਏ ਇਹਦੇ ਵਿੱਚ ਦੋ ਤਿੰਨ ਵਾਰੀ, ਮੈਂ ਫੇਰ ਘਰ ਚ ਦੰਨੀ ਰੱਖ।
ਡਰ ਪਤਾ ਨਹੀਂ ਕਾਹਦਾ ਪੈ ਗਿਆ ਸਾਨੂੰ ਇਹਦਾ।
ਚੋਰ ਚੋਰ ਆ ਜਾਂਦੇ, ਕੱਢ ਲੈਂਦੇ ਆ।
ਅੱਛਾ, ਠੀਕ ਆ।
ਹਾਂ, ਸਾਡੇ ਪਰ ਚੋਰ ਇਲਜ਼ਾਮ ਲਾਉਂਦੇ ਆ ਵੀ ਤੁਸੀਂ ਸਾਡੇ ਕੱਢ ਲੈਂਦੇ ਆ।
ਹਾਂ, ਤੁਸੀਂ ਚੋਰਾਂ ਪਰ ਲਾਈ ਜਾਓ ਇਲਜ਼ਾਮ।
ਹਾਂ।
ਠੀਕ ਆ।
ਆਪਾਂ
12.5।
ਇਹ ਕਿੰਨਾ ਸੋਹਣਾ ਹੈ। ਜੇ ਭਾਜੀ ਅਸੀਂ ਇਹ ਤਿੰਨ ਲੈਂਦੇ ਆ ਤਾਂ ਕਿੰਨੇ ਕੁ ਬਣਦਾ?
ये आप ये पड़ जाएगी 1100। है नहीं, मेरा 100 से 150 रुपये की बार्गेनिंग है, उससे ज़्यादा नहीं।
ਬਾਈ ਨੇ ਮਤਲਬ ਮਾਰਜਨ ਆਪਣਾ ਹਿਸਾਬ ਦਾ ਹੀ ਰੱਖਿਆ ਹੋਇਆ।
ਹਾਂ, ਨਹੀਂ ਠੀਕ ਹੈ, ਤਾਂ ਹੀ ਚੱਲਦੀ ਦੁਕਾਨ ਵੀ। ਇਹਨਾਂ ਦਾ ਫਿਲਹਾਲ ਕੰਮ ਆਇਆ ਵੀ ਮੈਂ ਗ੍ਰਾਹਕ ਜੋੜਾ ਜਿੰਨੇ ਜੁੜਦੇ ਆ।
ਬਿਲਕੁਲ ਬਿਲਕੁਲ। ਹਾਂ, ਤੇ ਇੱਧਰ ਬਾਈ ਨੇ ਭਾਈ ਜੁੱਤੀਆਂ ਦਾ ਵੀ ਕਰਿਆ ਹੋਇਆ ਜੀ ਨਾਲ।
ਹਾਂ, ਜਿਹੜੇ ਕਿ ਮੇਰਾ ਸਰਦਾਰ ਜੀ ਮੈਨੂੰ ਬਹੁਤ ਸੋਹਣੀ ਜੁੱਤੀ ਦਵਾਉਂਦਾ, ਦੇਖਾ ਤੂੰ।
ਜੁੱਤੀਆਂ ਸਾਰੀਆਂ ਹੀ ਸੋਹਣੀਆਂ ਵੈਸੇ। ਨਹੀਂ ਨਹੀਂ, ਸੋਹਣੀਆਂ ਨਹੀਂ ਹੈਗੀਆਂ। ਜੈਸਮੀਨ ਥੱਲੇ ਉਤਰ ਗਈ। ਲਓ ਜੀ, ਜੁੱਤੀਆਂ ਦੇਖੋ ਭਾਈ। ਕਿਆ ਬਾਤ ਹੈ ਜੈਸਮੀਨ, ਆਹ ਦੇਖ ਜੁੱਤੀ ਕਿੰਨੀ ਸੋਹਣੀ ਹੈ, ਹਨਾ? ਉਰੇ ਲਾਈਟ ਥੋੜੀ ਜਿਹੀ ਘੱਟ ਹੈ।
ਯਾਰ ਆ ਵੀ ਸੋਹਣੀ ਆ ਜੁੱਤੀ ਤਾਂ।
ਹਾਂ, ਜੁੱਤੀ ਤਾਂ ਇਹ ਵੀ ਸੋਹਣੀ ਹੈ ਨਾ।
ਦੀ ਮੂਹਰੇ ਤੇ।
ਬਿਲਕੁਲ।
ਪਰ ਮੈਂ ਉਹੀ ਲੈਣੀ ਆ, ਉਹ ਧਾਗਿਆਂ ਜਿਹੀ ਵਾਲੀ ਜਿਹੜੀ ਮੈਂ ਉਦੋਂ ਦੇਖ ਕੇ ਆਈ ਸੀ।
ਕਿਹੜੀ?
ਉਹ ਦੁਕਾਨ 'ਚ ਨਹੀਂ ਤੇ ਦੇਖ ਕੇ ਆਈ ਪੰਜਾਬੀ ਜੁੱਤੀ ਦੀ ਮੂਹਰੇ ਤੇ ਉਹ ਧਾਗੇ ਜਿਹੇ ਐ ਕਰਦੇ ਸੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਤੇ ਮੈਂ ਉਹੀ ਲੈਣੀ ਆ।
ਨਹੀਂ, ਜੁੱਤੀਆਂ ਵੀ ਸੋਹਣੀਆਂ।
ਮੰਮੀ ਦੇਖੋ, ਮੰਮੀ ਦੇਖੋ।
ਮੰਮੀ, ਮੰਮੀ ਦੇਖ ਲੈ ਕੋਈ ਦੇ ਦੇਖਣੀ ਆ।
ਮੈਂ ਕਿਹਾ ਪਤਾ ਨੀ ਕਿੱਥੇ ਚਲੇ ਗਏ।
ਨਹੀਂ, ਅਸੀਂ ਆਹ ਜੁੱਤੀ ਦੇਖਦੇ ਤੇ ਇੱਧਰ।
ਮੰਮੀ, ਮੈਂ ਤਾਂ ਮੈਨੂੰ ਆਹ ਦਵਾ ਦੇ ਮੰਮੀ।
ਲੈ ਲੈ
ਮੈਂ ਪਾ ਕੇ ਜਾਏਗੀ। ਹਾਂ, ਤੇਰੀ ਹੈ, ਤੂੰ ਪਾਉਂਦਾ ਤਾਂ ਹੈ ਨਹੀਂ, ਤੈਨੂੰ ਦਵਾ ਦੇਵਾਂ ਨਹੀਂ।
ਲੈ ਲੈ। ਪਈਆਂ ਨੂਰ ਦੇ ਵੀ ਰੁਲਦੀਆਂ ਪਈਆਂ।
ਉਹ ਨਿਆਣਿਆਂ
ਹੋਰ ਕੀ ਪਾਉਂਦੇ ਨੀ, ਬੂਟੇ ਆ ਇਹ।
ਪਾਉਂਦੇ ਨਹੀਂ ਹੈਗੇ।
ਦੇ ਕਿੱਥੇ ਪੰਜਾਬੀ ਜੁੱਤੀਆਂ ਸਾਂਭ ਹੁੰਦੀਆਂ।
ਇਹਨਾਂ ਮੈਂ ਟੋਪੀਆਂ ਦੇਖ ਲਈਆਂ ਇੱਕ ਹਰਗੁਣ ਨੂੰ।
ਪਹਿਲਾਂ ਆ ਤਾਂ ਇੱਧਰ ਤਾਂ ਲੈ ਲਓ, ਪਹਿਲਾਂ ਉੱਧਰ ਤਾਂ ਉਹ ਕਰੋ, ਫੇਰ ਲੈ ਲਿਓ।
ਪਹਿਲਾਂ ਹੁਣ ਬਾਈ ਨੂੰ ਵਿਚਾਰੇ ਨੂੰ ਖੜਾਇਆ ਵਾ। ਪਹਿਲਾਂ ਇੱਕ ਸਾਈਡ ਆ ਜਾਓ, ਫੇਰ ਦੇਖਦੇ ਆ, ਕੋਈ ਨਹੀਂ।
ਹਾਂ, ਪਹਿਲਾਂ ਇੱਧਰ ਲੈ ਲਓ ਭਾਈ।
ਤੇ ਪਹਿਲਾਂ ਪਰਸ ਖਰੀਦੋ, ਬਾਕੀ ਗੱਲਾਂ ਬਾਅਦ ਚੋਂ, ਠੀਕ ਹੈ ਨਾ? ਤੇ ਕਰੋ ਫੇਰ ਸਿਲੈਕਸ਼ਨ ਭਾਈ, ਕਿਹੜੇ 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 ਲੈਣੇ ਆ। ਤਿੰਨ।
ਫਿਰ ਮੈਂ ਤਾਂ ਜੀ ਏਦਾਂ ਕਹਿੰਦੀ ਆ ਵੀ ਆਪਸ਼ਨ 'ਚ ਰੱਖ ਲੈਂਦੇ ਆ, ਬਾਕੀ ਦੇਖ ਲੈਂਦੇ ਆ ਵੀ ਕਿਹੜਾ ਕਿਹੜਾ ਨਾ।
ਹਾਂ ਹਾਂ ਹਾਂ, ਪਹਿਲਾਂ ਆਪਸ਼ਨ ਵਾਲੇ ਕੱਢ, ਕਿਹੜੇ ਕਿਹੜੇ ਪਸੰਦ ਆ।
ਇੱਕ ਤਾਂ ਆਹ ਦੇਖ ਲਓ, ਮੈਨੂੰ ਆਹ ਬਹੁਤ ਸੋਹਣਾ ਲੱਗਿਆ।
ਹਾਂ, ਇਹ ਤਾਂ ਹਾਂ, ਆਪਸ਼ਨ ਚ ਕੱਢੀ ਚੱਲ।
ਜਿਹੜਾ ਮੈਨੂੰ ਪਸੰਦ ਆ, ਮੈਂ ਆਪਸ਼ਨ 'ਚ ਕੱਢ ਲੈਂਦੀ ਆ, ਬਾਕੀ ਆਪਾਂ ਸਿਲੈਕਟ ਕੱਢ ਲੈਂਦੇ ਆ।
ਠੀਕ ਆ,
ਯਾਰ ਤੂੰ ਤਾਂ ਕੁਛ ਖਾਸ ਨਹੀਂ।
ਜਿਹੜੇ ਜਿਹੜੇ ਤੈਨੂੰ ਪਸੰਦ ਆ ਉਹ ਆਪਸ਼ਨ ਚ ਕੱਢ ਲਾ, ਹਨਾ ਮੰਮੀ?
ਦੇਖ ਲੈ, ਹਾਂ ਹਾਂ।
ਮੰਮੀ, ਆ ਸੋਹਣਾ ਲੱਗਦਾ ਵੈਸੇ, ਹਨਾ? ਘੈਂਟ ਆ ਪਰਸ ਤਾਂ।
ਹਾਂਜੀ।
ਇੱਕ ਅੱਛਾ ਆਹ ਵਾਲਾ, ਇਹਦਾ ਰੰਗ ਅੱਛਾ ਡਬਲ ਸ਼ੇਡ ਆ ਇਹ।
हाँ, शाइनिंग वाला।
ਮੈਂ ਕਿਹਾ ਸ਼ਾਈਨਿੰਗ ਜੀ ਵਾਲਾ ਇਹ, ਮੈਂ ਕਿਹਾ ਰੰਗ ਕਿਹੋ ਜਿਹਾ ਇਹਦਾ। ਇਹੋ ਜੀ ਤਾਂ ਮੇਰੇ ਕੋਲ ਜੈਕਟ ਵੀ ਹੈਗੀ ਇੱਕ ਇਹੋ ਜਿਹੀ।
ਸ਼ਾਈਨਿੰਗ ਰਹਿੰਦੀ ਆ।
ਲੈ ਲਿਆ, ਬਲੈਕ ਲੈ ਲਿਆ, ਬਲੈਕ ਲੈ ਲਿਆ। ਇੱਕ ਮਿੰਟ ਇੱਧਰ ਹੋ ਬੱਬੂ।
ਲਓ ਜੀ, ਦੋ ਹੋ ਗਏ ਜਿਹੜੇ ਸਿਲੈਕਟ ਕਰੇ ਆ।
ਇੱਕ ਦੋ ਹੋਰ ਦੇਖ ਲਾ, ਫੇਰ ਉਹਨਾਂ ਚੋਂ ਆਪਾਂ ਸਿਲੈਕਟ ਕਰ ਲੈਂਦੇ ਆ। ਆ ਵੀ ਘੈਂਟ ਲੱਗਦਾ ਹੈ ਮੰਮੀ।
ਬਲੂ ਕਲਰ ਵੀ ਸੋਹਣਾ ਹੈ। ਆ ਵੀ ਸੋਹਣਾ ਵੈਸੇ ਤਾਂ। ਆ ਵੀ ਰੱਖਿਓ, ਦੇਖ ਲੈਂਦੇ ਇਹਨਾਂ ਨੂੰ ਕਿਹੜਾ ਸਿਲੈਕਟ ਕਰਨਾ। ਇੱਕ ਆਹ ਦੇਖ ਲਓ। ਹੁਣ ਦੇਖੋ ਇਹਨਾਂ ਚ ਕਿਹੜਾ ਲੈ ਕੇ ਜਾਣਾ, ਕਿੱਦਾਂ ਕਰਨਾ।
ਇਹਨਾਂ ਚੋਂ ਕਰਨੇ ਸਿਲੈਕਟ।
ਭਾਜੀ ਪਹਿਲਾਂ ਹੀ ਕਰੋ, ਉਹ ਸਾਰੇ ਰੱਖ ਦਿਓ ਜਿਹੜੇ ਜਿਹੜੇ ਮੈਂ ਰੱਖੇ ਹੋਏ ਆ ਨਾ, ਉਹ ਰੱਖ ਲਓ ਬਾਕੀ ਸਾਰੇ ਆਪਣੀ ਆਪਣੀ ਪੋਜੀਸ਼ਨ ਤੇ ਪਹੁੰਚਾ ਦਿਓ।
ਹਾਂ, ਬਾਕੀ ਚੱਕ ਦੋ ਵੀਰੇ ਸਾਰੇ, ਹਨਾ? ਜਿਹੜੇ ਕੱਢੇ ਆ ਉਹ ਰੱਖ ਦੋ ਤੇ ਉਹਨਾਂ ਚੋਂ ਕਰਦੇ ਆ ਫਿਰ ਸਿਲੈਕਟ ਕਿਹੜਾ ਲੈ ਕੇ ਜਾਣਾ ਭਾਈ ਪਰਸ।
ਦੇਖੋ ਕਿੰਨੇ ਸੋਹਣੇ ਸੋਹਣੇ ਥੱਲੇ ਵੀ ਪਾਏ ਹੋਏ ਕਲਰ।
ਹਾਂ, ਉਹ ਵੀ ਹੈ ਇੱਕ, ਉਹ ਕਿਆ ਚੀਜ਼ ਪਈ ਜੈਸਮੀਨ ਉਹ ਲਿਫਾਫੇ ਜਿਹੇ ਚ?
ਆਹਾ, ਇਹ ਬੜੇ ਬ੍ਰਾਈਡਲ ਵਾਲੇ ਪਰਸ ਗੋਲ,
ਹਾਂ, ਅੱਛਾ ਅੱਛਾ, ਠੀਕ ਆ
ਇਹ ਗੋਲੇ ਆ ਉਹੀ।
ਉਹ ਦੇਖੋ ਪਏ।
ਠੀਕ ਆ। ਅੱਛਾ, ਇਹ ਉਹ ਚੀਜ਼ ਆ। ਲਓ ਜੀ,
ਅਸੀਂ ਜੀ ਇਹ ਸਾਰੇ ਪਰਸ ਲੈ ਲਏ
ਸਾਰੀ ਲੈ ਲਈ ਹੈ। ਠੀਕ ਆ,
ਬਦਲ ਬਦਲ ਕੇ। ਸਰਦਾਰ ਜੀ ਕਹਿੰਦੇ ਆਪਣੇ ਲਈ ਜਾਏ, ਮੈਂ ਹੁਣ ਇਕੱਠੇ ਹੀ ਜੱਬ ਨਿਬੇੜ ਦਿੰਦਾ ਤੁਹਾਡਾ, ਮੈਨੂੰ ਤੰਗ ਨਾ ਕਰਿਓ।
ਫੇਰ ਸਾਰੀ ਜ਼ਿੰਦਗੀ ਉਹ ਨਹੀਂ ਲੈਣਾ ਮੁੜ ਕੇ ਪਰਸ ਹੁਣ?
ਹਾਂ, ਸਾਰੀ ਜ਼ਿੰਦਗੀ ਆਹੀ ਵਰਤੇ ਜਾਣੇ।
ਹਾਂ,
6-6-6 ਮਹੀਨੇ ਬਾਅਦ ਬਦਲੀ ਜਾਣਾ, 6-6 ਮਹੀਨੇ।
6-6 ਮਹੀਨੇ ਬਾਅਦ, ਮਤਲਬ ਫੇਰ ਉਹੀ ਉਹੀ ਫੇਰ ਦੂਏ ਦੀ।
ਆਪਾਂ ਪ੍ਰੋਮਿਸ ਕਰਿਆ ਵੀ 70 ਸਾਲ ਹੀ ਜੀਣਾ, ਉਸ ਤੋਂ ਵੱਧ ਨਹੀਂ ਜੀਣਾ, ਫਿਰ
ਲੈ
ਲੈ
ਉੱਥੇ ਤੱਕ ਹੀ ਜੀਣਾ ਬਸ, ਉਸ ਤੋਂ ਇਲਾਵਾ ਨਹੀਂ ਜੀਣਾ।
ਆਹੋ, ਪ੍ਰੋਮਿਸ ਕਰਿਆ ਇਹਨੇ।
ਓਏ,
ਇਹਨਾਂ ਨੇ ਮੈਨੂੰ ਕੀਤਾ, ਮੈਂ ਇਹਨਾਂ ਨਹੀਂ ਕੀਤਾ। ਪਤਾ ਕਾਤੇ?
ਹਾਂ
ਸਾਡੀ ਸੋਚ ਦੇਖੋ ਇੱਕ ਮਿੰਟ ਵੀ ਕਾਤੇ ਕਰਿਆ ਆ ਸਾਨੂੰ ਇਹ ਵੀ ਅਸੀਂ ਕਿਸੇ ਦੇ ਬਸ ਨਾ ਪਈਏ ਬਸ।
ਚੱਲ ਹੁਣ ਤੂੰ ਆਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਹੋਈਆਂ ਪੁੱਠੇ ਕੰਮ।
ਆ ਉਹੀਓ ਬੋਲੀ ਜਾਂਦੀ ਪੁੱਠਾ ਸਿੱਧਾ। ਹਾਂ,
ਚੱਲ ਮੈਂ ਦੇ ਦੂੰਗੀ ਰਵਿੰਦਰ, ਤੂੰ ਪਿੱਛੇ ਤੇ ਮੇਰੀ ਬਾਤ।
ਤੇ
ਚਲੋ ਫਿਰ ਹੁਣ ਤੁਸੀਂ ਦੇਖੋ ਕੀ ਕਰਨਾ ਫਿਰ।
ਹੁਣ ਕਰਨਾ ਕਿਆ, ਆਹ ਵਾਲੇ ਸਿਲੈਕਟ ਤਾਂ ਕਰ ਲਏ ਸਾਰੇ, ਇਹ ਹੁਣ ਮਤਲਬ ਆਪਸ਼ਨ ਚ ਕੱਢ ਲਏ, ਹੁਣ ਇਹਨਾਂ ਚੋਂ ਸਿਲੈਕਟ ਦੇਖੋ ਫੇ ਕਿਹੜੇ ਕਰਨੇ ਆ।
ਹਾਏ ਕਿੰਨਾ ਔਖਾ ਕੰਮ, ਕਾਸ਼ ਮੇਰੀ ਦੀਦੀ ਹੁੰਦੀ ਨਾਲ, ਅੱਜ ਸਾਗ ਨਾ ਧਰਨਾ ਹੁੰਦਾ।
ਇਹ ਔਖੋ
ਹਾਂ
ਦੀਦੀ ਨੇ ਕਿਆ ਕਰੇ, ਦੀਦੀ ਨੇ ਕੰਮ ਵੀ ਦੇਖਣੇ ਤੇ ਵਿਚਾਰੀ ਨੇ
ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਕਾਸ਼ ਦੀਦੀ ਨਾਲ
ਹਾਂ,
ਦੋਹਾਂ।
ਹੁੰਦੀ, ਵੀ ਜੇ ਸਾਗ ਨਾ ਧਰਨਾ ਹੁੰਦਾ।
ਹਾਂ, ਦੋਹਾਂ ਹੋਰ ਹੋਰ ਮਜਬੂਰੀ ਹੈ ਭਾਈ।
ਤੇ ਗੱਲ ਹੈਗੀ ਐ ਏਦਾਂ, ਪਰਸ ਆ ਵੀ ਸੋਹਣਾ ਏ।
ਅੱਛਾ ਤੁਸੀਂ ਮੈਨੂੰ ਇਮੇਜਿਨ ਕਰ ਲਓ ਬਸ, ਜਿਹੜੀ ਚੀਜ਼ ਮੇਰੇ ਤੇ ਸੋਹਣੀ ਲੱਗੀ ਉਹ ਸਭ ਤੋਂ ਸੋਹਣੀ ਲੱਗੇਗੀ।
ਪਰ ਨਹੀਂ, ਪਰਸ ਮੰਮੀ ਆ ਵੀ ਸੋਹਣਾ, ਆ ਵੀ ਸੋਹਣਾ, ਤੇ ਪਰਸ ਭਾਈ ਮੈਨੂੰ ਆ ਵੀ ਬਹੁਤ ਸੋਹਣਾ ਲੱਗਿਆ,
ਏਦਾਂ ਕਰੀਏ ਮੰਮੀ,
ਬਸ ਸਾਰੇ ਹੀ ਸੋਹਣੇ ਆ।
ਹੈਨਾ? ਨਹੀਂ ਨਹੀਂ, ਚਲੋ ਫੇਰ ਵੀ ਇੱਕ ਸਿਲੈਕਸ਼ਨ ਹੁੰਦੀ ਆ।
ਹਾਂ
ਜਿਵੇਂ ਤਾਂ ਜਿਵੇਂ ਜਨਾਨੀ ਦੀ ਪਰਸ ਦੇਖੀ ਹੁੰਦਾ ਅੰਦਰ ਨੂੰ।
ਹੈਂ?
ਹਾਂ ਕੁਛ ਨਹੀਂ,
ਲੈ ਦੱਸ, ਇਹਦੇ ਚ ਕਿਆ ਗੱਲ, ਜਿਹੜੀ ਚੀਜ਼ ਦਿਲ ਨੂੰ ਜੱਚਦੀ, ਕਲਰ ਜੱਚਦਾ, ਉਹ ਚੀਜ਼ ਦੱਸਦਾ ਮੈਂ।
ਕੁਛ ਨਹੀਂ। ਤੇ ਜੱਚਦੀ ਹੈ ਨਾ, ਮੈਂ ਵੀ ਦਿਲ ਨੂੰ ਜੱਚੀ ਦੀ, ਤੁਹਾਡੇ ਆਪਣਾ ਵਿਆਹ ਹੋ ਗਿਆ ਤੇ ਮੈंने ਪਰਸ ਇੱਕ ਦਿਲ ਨੂੰ ਜੱਚ ਗਿਆ ਵੀ ਦਵਾ ਦੋ ਜੀ।
ਹਾਂ, ਪਰਸ ਤੈਨੂੰ ਤਿੰਨ ਦਵਾ ਦੇਣੇ ਅੱਜ, ਹੋਰ ਕਿਆ ਕਿਆ ਗੱਲ, ਇੱਕ ਦੀ ਕਿਆ ਗੱਲ ਕਰਤੀ ਤੈਂ, ਤੈਨੂੰ ਤਿੰਨ ਦਵਾ ਦੇਣੇ ਪਰਸ, ਹੋਰ ਦੱਸ।
ਹਾਂ, ਇੱਕ ਲਾਦਾ
ਮੈਂ ਕਹਾਂ ਹੂੰ, ਬਰਫ ਗਿਰਨੇ ਲੱਗੀ ਹੈ, ਮੈਂ ਕਹਾਂ ਹੂੰ।
ਚਲ ਮੈਂ ਯਹਾਂ ਹੂੰ, ਦੁਕਾਨ ਪੇ ਹੂੰ।
ਹਾਂ, ਤੇ ਲਓ ਜੀ, ਤੇ ਇੱਕ
ਹਾਂ, ਹੋਰ ਕੀ।
और
ਭੂਆ ਜੀ ਨੂੰ ਅਸੀਂ ਹਜੇ ਮਿਲੇ ਵੀ ਨਹੀਂ, ਉਹਨਾਂ ਨੇ ਪਹਿਲੀ ਵਾਰ ਆਉਣਾ ਸਾਡੇ ਕੋਲ। ਦੋ ਭੂਆ ਜੀ ਨੂੰ ਅਸੀਂ ਉੱਥੇ ਮਿਲੇ ਆ।
ਪਰ ਉਹ ਭੂਆ ਜੀ ਨਾਲ ਮੇਰੀ ਗੱਲ ਹੋਈ, ਬਹੁਤ ਸੋਹਣੀ ਗੱਲ, ਕਹਿੰਦੇ ਮੈਂ ਜ਼ਰੂਰ ਆਉਣਾ ਕੱਲ ਨੂੰ। ਮੈਂ ਕਿਹਾ ਸ਼ੋਰ ਜੀ ਭਾਈ, ਜ਼ਰੂਰ ਪਹੁੰਚਿਓ।
ਇੱਕ ਭੂਆ। ਅੱਛਾ, ਇੱਕ ਭੂਆ, ਦੋ ਭੂਆ ਨੇ ਉੱਥੇ ਵਾਲੀ ਨੇ ਆਣਾ, ਦੋਹਾਂ ਨੇ?
ਹਾਂ ਬਿਲਕੁਲ, ਦੋ, ਹਾਂ ਜਿਹੜੇ ਉੱਥੇ ਤੇ ਮੰਮੀ, ਹਾਂ ਹਾਂ,
ਦਿੱਲੀ ਵਾਲੇ ਨੇ। ਅੱਛਾ, ਦੋਹਾਂ ਨੇ ਉਹਨਾਂ ਨੇ ਆਣਾ, ਇੱਕ ਭੂਆ ਨੇ।
ਇੱਕ ਚੰਡੀਗੜ੍ਹ ਵਾਲੀ ਭੂਆ ਜਿਹੜੀ
ਦੋ ਦੋ ਨੇ ਉਹਨਾਂ ਨੇ, ਜਿਹੜੇ ਇੱਕ ਉਹਨਾਂ ਦੇ ਸਿਸਟਰ ਇੱਥੇ ਮੰਮੀ, ਇੱਥੇ ਆ ਆਪਣਾ ਜੀਰਕਪੁਰ,
ਅੱਛਾ ਅੱਛਾ, ਠੀਕ ਆ, ਹਾਂ ਹਾਂ। ਚੰਡੀਗੜ੍ਹ। ਅੱਛਾ, ਜੀਰਕਪੁਰ।
ਏਅਰਪੋਰਟ ਦੇ ਕੋਲ ਕਹਿੰਦੇ ਸੀ ਉਹ।
ਹਾਂ ਏਅਰਪੋਰਟ ਦੇ ਕੋਲ ਆ ਉਹਨਾਂ ਦਾ ਘਰ, ਤੇ ਉਹਨਾਂ ਨੇ ਵੀ ਆਉਣਾ।
ਅੱਛਾ ਅੱਛਾ। ਆ ਉਹਨੇ, ਹਾਂ, ਉਹ ਪਹਿਲੀ ਵਾਰ ਮਿਲਣਾ ਸੀ ਉਹਨਾਂ ਨੂੰ।
ਹਾਂ, ਉਹਨਾਂ ਨੂੰ ਪਹਿਲੀ ਵਾਰ ਮਿਲਣਾ ਆਪਾਂ ਨੇ। ਤੇ ਬਾਕੀ ਚਲੋ।
नहीं नहीं, पीछे ਨਾਲ ਵਾਲੀ ਗਲੀ 'ਚ।
ਅੱਛਾ ਠੀਕ ਆ, ਤੇ ਗਿਫਟ
ਤੁਸੀਂ ਕਰਵਾ ਦੋਗੇ ਕਿ ਅਸੀਂ ਆਪ ਹੀ ਕਰਨਾ?
ਕਰਵਾ ਦੂੰਗੇ ਅਸੀਂ, ਅਸੀਂ ਅੱਗੇ ਜਾਣਾ।
ਨਹੀਂ, ਹਾਂ, ਸ਼ਾਪ ਤੇ ਜਾਣਾ ਪਏਗਾ।
ਅੱਛਾ ਸ਼ਾਪ 'ਤੇ ਜਾਣਾ ਪੈਣਾ, ਚੱਲ ਕੋਈ ਨਹੀਂ, ਫਿਰ ਆਪਾਂ ਵਾਪਸ ਆਉਂਦੇ।
ਫਿਰ ਸਾਨੂੰ ਇਦਾਂ ਦਾ ਕਰ ਦੋ, ਇਹਨੂੰ ਬਾਕਸ ਦੇ ਵਿੱਚ ਤਾਂ ਪਾ ਦਿਓ, ਬਾਕਸ ਦੇ ਵਿੱਚ ਈਜ਼ੀ ਹੋ ਜਾਊਗਾ।
ਬਾਕਸ ਹੈਗੇ ਆਪਣੇ ਕੋਲ?
नहीं, बॉक्स भी नहीं मिलेगा।
ਅੱਛਾ ਅੱਛਾ, ਇਕੱਠਾ ਇਦਾਂ ਹੀ ਆਉਂਦਾ ਮਾਲ ਸਾਰਾ, ਠੀਕ ਆ।
आते ही नहीं बॉक्स।
ਤੇ ਬਾਕਸ ਆਉਂਦੀ ਨਹੀਂ ਹੈ।
पैकिंग जैसे ये आ रहे हैं ना, इस टाइप से आ।
ਅੱਛਾ, ਇਦਾਂ ਲਿਫਾਫਿਆਂ 'ਚ ਪੈਕ ਹੋਏ ਵੀ ਹੁੰਦੇ, ਠੀਕ ਆ।
हाँ।
ਚਲੋ ਠੀਕ ਆ ਜੀ, ਫਿਰ ਆਪਾਂ ਇਦਾਂ ਹੀ ਕਰਵਾ ਲੈਂਦੇ ਨੇ, ਲਿਫਾਫੇ 'ਚ ਕਰ ਲੈਂਦੇ ਨੇ ਸੂਟ ਦੇਖੀਏ।
ਤੇ ਜਦੋਂ ਭਾਈ ਹੁਣ ਭੂਆ ਜੀ ਦੀ ਜਿਹੜੀ ਬੇਟੀ ਹੈ, ਸਾਡੀ ਭੈਣ ਆ, ਉਹਦੇ ਵਾਸਤੇ ਅਸੀਂ ਦੇਖਣਾ ਜੀ ਸੂਟ, ਹਨਾ?
ਤੇ ਇੱਕ ਚੀਜ਼ ਮੈਂ ਵੀ ਕਹਿਣਾ ਚਾਹੁੰਦੀ, ਮੈਂ ਸੂਟ ਨਹੀਂ ਮੰਗਦੀ, ਮੇਰੇ ਕੋਲ ਸੂਟ ਬਥੇਰੇ ਪਏ ਆ।
ਹਾਂ
ਇੱਕ ਕੁੜਤਾ ਮੈਨੂੰ ਮੋਟਾ ਜਿਹਾ ਦਵਾ ਦੇ।
ਹਾਂ,
ਮੈਂ ਦੇਖ ਲਓ ਇੱਕ ਇੱਕ ਘਸਾਈ ਜਾਂਦੀ ਆ ਪਾ ਪਾ ਕੇ, ਕਿਉਂਕਿ ਉਹ ਸਵੇਰੇ ਠੰਡ ਲੱਗਦੀ, ਗੋਡੇ ਵੀ ਦੁਖਦੇ ਆ।
ਚੱਲ ਕੋਈ ਗੱਲ ਨਹੀਂ।
ਸੂਟ ਚਲੋ ਰੋਪੜ ਨੂੰ ਆਉਣ ਜਾਣ ਨੂੰ ਪੈ ਜਾਂਦਾ ਹੈ, ਮੈਂ ਇਹ ਨਹੀਂ ਕਹਿੰਦੀ ਘਰ ਨੂੰ ਵੀ ਪੈ ਜਾਂਦਾ, ਇਹੋ ਜਿਹੀ ਗੱਲ ਨਹੀਂ।
ਹਾਂ
ਹੁਣ ਧੁੰਦ ਬਹੁਤ ਜ਼ਿਆਦਾ ਵੱਧ ਰਹੀ, ਉਹ ਇੱਕੇ ਮੋਟਾ ਸੂਟ ਆ, ਉਹੀ ਪਾਈ ਜਾਂਦੀ
ਹਾਂ, ਚੱਲ ਕੋਈ ਗੱਲ ਨਹੀਂ।
ਉਹ ਪੁੱਤ।
ਉਹ ਮੈਨੂੰ ਦਵਾ ਦਿਓ। ਤੇ ਮੇਰੀ ਮੰਮੀ ਨੂੰ ਜੇ ਕੁਝ ਪਸੰਦ ਆ ਗਿਆ ਤਾਂ ਦਵਾਉਣਾ ਹੈ,
ਤੇ ਲੈ ਦੱਸ,
ਇਹ ਨਾ ਹੋਵੇ ਬਸ।
ਤਰੀਕਾ ਲਾਸਟ ਚੱਲਦੀਆਂ।
ਹਾਂ।
ਕੋਈ ਗੱਲ ਨਹੀਂ, ਦਾਊ ਵਾਲੇ ਬਾਬਿਆਂ ਨੇ ਤੁਹਾਨੂੰ ਬਥੇਰੇ ਦੇ ਦੇਣੇ।
ਹਾਂ ਦੱਸ, ਕਮਾਲ ਹੋ ਗਈ।
ਜੀ ਮੇਰੀ ਗੱਲ ਸੁਣੋ, ਮੈਂ ਦੇਖੋ ਮੈਂ ਨਹੀਂ ਲੈਣਾ, ਮੇਰੀ ਮੰਮੀ ਨੇ ਤਾਂ ਦਵਾ ਦੇ ਰੱਬ ਦਾ ਬਸ।
<laughs>
ਮੈਂ ਜ਼ਾਲਮਾ ਇਹ ਨਾ ਕਰ,
ਚੱਲ ਕੋਈ ਨਹੀਂ, ਦੇਖਦੇ ਆ ਹਨਾ।
ਮੈਂ ਮੇਰੇ ਬਾਬਲ ਦੇ ਜਵਾਈਆ ਏਦਾਂ ਨਾ ਕਰ।
ਲੈ ਆਹੀ ਗੱਲ ਲੱਗੀ ਦੇਖੀ।
ਲੱਡੂ ਸਾਡਾ ਉੱਠ ਗਿਆ ਜੀ ਕਾਂਟ।
ਮੈਂ ਮੇਰੇ ਧੀ ਦੇ ਬਾਬਲਾ ਨਹੀਂ, ਵੀ ਮੇਰੇ ਧੀ ਦੇ ਬਾਬਲਾ ਏਦਾਂ ਨਾ ਕਰ।
ਇਹ ਜਦ ਬਾ ਨਿੱਪਲ ਪਾਤਾ ਬਸ ਠੀਕ ਹੀ।
ਹਾਂ
ਮੈਂ ਮੇਰੀ ਮਾਂ ਨੂੰ ਰੱਬ ਦਾ ਵਾਸਤਾ ਇੱਕ ਸੂਟ ਦਵਾ ਦੀ।
ਤੇ ਚਲੋ ਕੋਈ ਨਹੀਂ, ਦੇਖਦੇ ਆ।
ਜੀ ਇੱਕ ਮੈਨੂੰ ਇੱਕ ਵਾਰੀ ਉਹ ਦਿਖਾ ਦਿਓ ਮਾੜਾ ਜਿਹਾ, ਜਿਹੜਾ ਮੰਮੀ ਦੇ ਜ਼ਮਾਨੇ ਦਾ ਪਰਸ ਕਹਿੰਦੇ ਤੇ
ਪਰਸ ਹੋ ਗਿਆ ਜੀ ਸਿਲੈਕਟ। ਹਾਂ, ਮੰਮੀ ਦੇ ਜ਼ਮਾਨੇ ਵਾਲਾ ਪਰਸ ਤਾਂ ਇੱਥੇ ਦਾ, ਇੱਥੇ ਲਮਕਦਾ ਦਾ, ਉਹ ਲੰਬੀਆਂ ਜਿਹੀਆਂ ਡਸੀਆਂ ਵਾਲਾ। ਆਹ ਦੇਖ ਮੰਮੀ, ਆਹ ਆਹ
ਮੈਂ ਕਰੂ ਕਿ ਮੇਰੇ ਵਰਗੀ ਲੈ ਗਈ ਹੋਣੀ। ਹਾਂ, ਇਹ ਨਹੀਂ ਤੇ ਹੁੰਦੇ।
ਇਹ ਕਿੱਥੇ ਤੇ ਉਸ ਟਾਈਮ।
ਨਹੀਂ ਯਾਰ, ਉਹ ਦੂਏ ਦੋ ਡਸੀਆਂ ਵਾਲੇ ਤੇ ਵੀਰੇ, ਲੰਬੀਆਂ ਜਿਹੀਆਂ ਡਸੀਆਂ ਹੁੰਦੀਆਂ ਜੀ ਨਾ,
नहीं नहीं, वो अब मेरे पास नहीं है।
ਹੁਣ ਨਹੀਂ ਹੈ, ਪਹਿਲਾਂ ਹੈਗੇ ਤੇ, ਪਹਿਲਾਂ ਹੈਗੇ ਤਾਂ
ਲੱਗ ਲੈ ਹੈਗੇ ਤੇ ਹਨਾ, ਇੱਕ ਵੀਡੀਓ ਚ ਆਪਾਂ ਦੇਖੇ ਤੇ।
ਦੇਖਿਆ ਤਾਂ।
ਹਾਂ, ਪੁਰਾਣੇ ਪੁਰਾਣੇ ਜ਼ਮਾਨੇ ਵਾਲੇ।
ਚਲੋ ਫਿਰ ਹੁਣ ਆਪਾਂ ਇਹ ਲੈ ਲੈਂਦੇ ਆ। ਅਨੇ ਭਾਜੀ ਇੱਥੇ ਹੀ ਰੱਖ ਲਿਓ ਆਪਣੇ ਕੋਲ, ਪੇਮੈਂਟ ਅਸੀਂ ਕਰ ਦੂੰਗੇ। ਅਸੀਂ ਜਾਨੂੰ ਸੂਟ ਦੇਖੀਏ, ਅਗਲੇ ਬਲੌਗ 'ਚ ਮਿਲਦੇ ਆ ਜੀ। ਦੇਖ ਲਿਓ ਜੀ, ਅਸੀਂ ਲੈ ਕੇ ਚੱਲੇ ਆ।
<laughs>
Bye bye.
ਚਲੋ ਠੀਕ ਹੈ ਜੀ, ਫਿਰ ਹੁਣ ਸਾਨੂੰ ਦਿਓ ਜੀ ਇਜਾਜ਼ਤ। ਅਸੀਂ ਫਿਰ ਸਪੈਸ਼ਲ ਵਲੌਗ ਬਣਾਉਣਾ ਗਿਫਟ ਦਾ। ਸਭ ਦੀਆਂ ਸਮਾਈਲਸ ਦੇਖਾਂਗੇ, ਐਕਸਾਈਟਮੈਂਟ ਦੇਖਾਂਗੇ ਵੀ ਕਿੱਦਾਂ ਦੀ ਆ ਨਾ ਗਿਫਟਸ ਨੂੰ ਲੈ ਕੇ। ਤੇ ਪਰਸ ਵਗੈਰਾ ਹੁਣ ਤੁਹਾਨੂੰ ਬਲੌਗ 'ਚ ਦਿਖਣਗੇ, ਫਿਰ ਸੂਟ ਵੀ ਅਸੀਂ ਤੁਹਾਨੂੰ ਬਲੌਗ 'ਚ ਦਿਖਾਉਣਾ, ਜਿਹੜਾ ਸਪੈਸ਼ਲ ਅਸੀਂ ਬਲੌਗ ਬਣਾਉਣਾ ਗਿਫਟ ਓਪਨਿੰਗ ਦਾ। ਤੇ ਬਾਕੀ ਹੋਰ ਸਮਾਨ ਵੀ ਆਪਾਂ ਬਲੌਗ 'ਚ ਹੀ ਦੇਖਾਂਗੇ। ਦਿਓ ਜੀ ਇਜਾਜ਼ਤ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ।